ਅਸਲਾਮ ਵਾਲੇਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੇ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਕੱਲ ਆਪਾਂ ਦੇਖੀ ਸੀ ਬਾਬਾ ਰਜਬ ਅਲੀ ਦੀ ਕਵੀਸ਼ਰੀ, ਠੀਕ ਹੈ, ਜਿਨ੍ਹਾਂ ਦਾ ਜਿਹੜੇ ਬਿਲੋਂਗ ਪਾਰਟੀਸ਼ਨ ਤੋਂ ਪਹਿਲੇ ਤੇ ਚੜ੍ਹਦੇ Punjab 'ਚ ਕਰਦੇ ਸੀ, ਫਿਰ ਪਾਰਟੀਸ਼ਨ ਤੋਂ ਬਾਅਦ ਲਹਿੰਦੇ Punjab 'ਚ ਜ਼ਿਲ੍ਹਾ ਉਕਾੜਾ ਦੇ ਵਿੱਚ ਰਿਹਾਇਸ਼ ਪਜ਼ੀਰ ਸੀਗੇ।
Kavishari, ਹਾਂਜੀ। ਹਾਂਜੀ।
ਉਹਨਾਂ ਦੀ ਅੱਜ ਇੱਕ ਆਪਾਂ ਨੂੰ ਹੋਰ ਕਵਿਸ਼ਰੀ ਆਈ ਹੈ, ਠੀਕ ਹੈ। ਉਹ ਕਵਿਸ਼ਰੀ ਦੇ ਵਿੱਚ ਉਹਨਾਂ ਨੇ ਮਸਾਂ ਕਿ ਦੱਸਿਆ ਹੈ ਕਿ ਸਾਨੂੰ ਕਿੱਥੇ ਦੁਸ਼ਮਣੀ ਨਹੀਂ ਕਰਨੀ ਚਾਹੀਦੀ।
ਕਿ ਉਹਨਾਂ ਨੇ ਕਿਹਾ ਕਿੱਥੇ ਕਿੱਥੇ ਵੈਰ ਨਹੀਂ ਪਾਉਣਾ ਚਾਹੀਦਾ।
ਹਾਂ, ਕਿੱਥੇ ਕਿੱਥੇ ਵੈਰ ਨਹੀਂ ਪਾਣਾ ਚਾਹੀਦਾ, ਔਰ
ਬਾਬਾ ਰਜਬ ਅਲੀ। ਨਹੀਂ ਪਾਉਣਾ ਚਾਹੀਦਾ, ਮਤਲਬ ਕਿਸ ਜਗ੍ਹਾ ਤੇ ਸਾਨੂੰ ਵੈਰ ਨਹੀਂ ਪਾਉਣਾ ਚਾਹੀਦਾ, ਉੱਥੇ ਸਾਡਾ ਵੈਰ ਜਿਹੜਾ ਨਾ ਚੰਗਾ ਨਹੀਂ।
ਉਸ ਦਿਨ ਵੀ ਇਹਨਾਂ ਦੀ ਕਵਿਸ਼ਰੀ ਸੁਣੀ ਸੀ ਨਾ, ਓਏ ਹੋਏ, ਬੜੀ ਤਗੜੀ ਕਵਿਸ਼ਰੀ ਸੀ ਯਾਰ।
ਅੱਛਾ, ਬਹੁਤ ਜ਼ਿਆਦਾ ਲੋਕ ਜਿਹਨਾਂ ਨੂੰ ਮੰਨਦੇ ਨੇ।
ਔਰ ਬੜਾ, ਔਰ ਮੈਂ ਕਹਿੰਦਾ ਵਾਂ ਕਿ ਇਹਨਾਂ ਨੂੰ, ਬਾਬੇ ਨੂੰ ਮੰਨਣ ਵਾਲੇ ਬਹੁਤ ਨੇ, ਠੀਕ ਹੈ।
ਬਿਲਕੁਲ।
ਔਰ ਮੈਨੂੰ ਸੁਬਾਹ ਇੱਕ ਵੀਰੇ ਨੇ ਨਾ, ਨਵਕਿਰਨ ਸਿੰਘ ਨੇ,
ਲਹਿੰਦੇ Punjab ਦੀ ਨਿਸਬਤ ਚੜ੍ਹਦੇ Punjab 'ਚ ਬਹੁਤਾ ਲੋਕ ਜਾਣਦੇ ਨੇ।
ਹਾਂ, ਨਵਕਿਰਨ ਸਿੰਘ ਗਿੱਲ ਨੇ ਸੁਬਾਹ ਮੈਨੂੰ ਨਾ ਨਾਲੇ ਵੇਖਣ ਦੇ ਸੀਗੇ ਤੇ ਨਾਲੇ ਵੀਡੀਓ ਬਣਾ ਕੇ ਛੋਟੀ ਜਿਹੀ ਸੈਂਡ ਕੀਤੀ। ਉਹਨੇ ਕਿਹਾ, ਵੀਰ ਜੀ, ਮੈਂ ਬਾਬਾ ਜੀ ਨੂੰ ਬਹੁਤ ਸੁਣਿਆ, ਮੈਂ ਬਾਬਾ ਜੀ ਨੂੰ ਇੰਨਾ ਕੁ ਸੁਣਿਆ ਨਾ ਤੇ ਸਟਿਲ ਸੁਣਦਾ ਪਿਆ ਵਾਂ ਹਜੇ ਤੱਕ, ਠੀਕ ਹੈ।
ਹਮ।
ਤੇ ਮੈਂ ਕਿਹਾ ਚਲੋ ਆਪਾਂ ਵੀ ਪਹਿਲੇ ਦੇਖਦੇ ਹਾਂ ਬਾਬਾ ਜੀ ਦੀ ਕਵਿਸ਼ਰੀ ਪਹਿਲੇ ਕਿ ਵੀ ਕਿੱਥੇ ਕਿੱਥੇ ਇਹ ਕੀ ਕੀਤਾ ਹੈ ਜੀ, ਹੈਂ, ਇਹ ਕਿਹਨੇ ਛੇੜਖਾਨੀ ਕੀਤੀ ਇਹਦੇ ਨਾਲ।
<laughs> ਚਲੋ।
ਤੇ ਚਲੋ ਸਟਾਰਟ ਕਰੀਏ ਪਹਿਲੇ।
ਚਲੋ ਜੀ।
ਲਓ ਜੀ, ਫਿਰ ਇੱਥੋਂ ਕਰਦੇ ਹਾਂ ਸ਼ੁਰੂ।
ਸ਼ੁਰੂ।
ਏ ਜੀ ਵੈਦ ਰਸੋਈਏ ਤੇ ਕਵੀਸ਼ਰਾਂ ਦਾ ਵੈਰ ਮਾੜਾ।
ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ।
ਹੋਰ ਵੈਰ ਪਾਉਣਾ ਮਾੜਾ ਸੂਰਮੇ ਪੁਲਿਸ ਨਾਲ।
ਸੱਤਵੇਂ ਗਵਾਂਢੀਆਂ ਦੇ ਨਾਲ ਵਗੜਾਈਏ ਨਾ।
ਹਾਂ, ਅੱਛਾ, ਸਹੀ ਉਹਨਾਂ ਨੇ ਕਿਹਾ ਕਿ ਪੁਲਿਸ ਦੇ ਨਾਲ ਜਿਹੜਾ ਵੈਰ ਪਾਣਾ ਵੀ ਆਪਣਾ ਨਾ ਨਹੀਂ ਨਹੀਂ ਚੰਗਾ।
ਨਹੀਂ ਚੰਗਾ।
ਕਹਿੰਦੇ ਨੇ
ਜ਼ਨਾਨੀ, ਘਰ ਦੀ ਜ਼ਨਾਨੀ ਨਾਲ ਵੀ ਕਹਿੰਦੇ ਵੈਰ ਪਾਣਾ ਨਹੀਂ ਚੰਗਾ, ਤੇ ਨਾ ਕਹਿੰਦੇ ਕਵਿਸ਼ਰੀਏ ਨਾਲ ਤੇ ਨਾ ਰਸੋਈਏ ਨਾਲ ਵੈਰ ਪਾਈਏ।
ਨਹੀਂ ਚੰਗਾ। ਹਾਂ, ਖਾਣ ਪਕਾਉਣ ਵਾਲੇ ਨਾਲ ਵੈਰ ਪਾਈਏ ਤੇ ਨਾਲੇ ਨਾਈ ਨਾਲ ਵੀ ਨਹੀਂ ਵੈਰ ਪਾਉਣਾ ਚਾਹੀਦਾ।
ਬਿਲਕੁਲ। ਹੂੰ।
ਇੱਥੋਂ ਮਤਲਬ ਰੱਖ ਕੇ ਵੱਢ ਛੱਡੇ।
ਆਹੋ।
ਓਏ ਹੋਏ।
ਤਜਰਬਾਣੇ ਨਾਲ ਸੱਜਣ ਪੁਰਾਣੇ ਨਾਲ।
ਦਸਵੇਂ ਮਕਾਨ ਪਾਈਏ ਰਾਜਾ ਨਾ ਗਵਾਈਏ ਨਾ।
ਕੁੜਮ ਤੇ ਜਵਾਈ ਨਾਲ 11ਵੇਂ ਵਿਗਾੜੀਏ ਨਾ।
ਬਾਰ੍ਹਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ।
ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ। ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕਰੀਏ ਨਾ।
ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ।
ਚੰਗੀ ਗੱਲ ਕਰੀਏ ਭਲਾਈ ਵਿੱਚ ਸੱਤ ਦੇਣਾ।
ਹਾਂ
ਹੋਵੇ ਜੇ ਕਿਸੇ ਨਾ ਦੁੱਖ ਦਿਲ ਤੋਂ ਭੁਲਾਈਏ ਨਾ।
ਜਾਇਦਾਦ ਬਾਪ ਦੀ ਵਿਗਾੜੀਏ ਨਾ ਵੀਰ ਬੱਲਾ।
ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਿਕਾਈਏ ਨਾ। ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਿਕਾਈਏ ਨਾ।
ਰੱਖ ਕੇ ਤੇ ਭੁੱਖ ਥੋੜਾ ਖਾਣਾ ਪ੍ਰਸ਼ਾਦਾ ਚੰਗਾ।
ਕਦੇ ਵੀ ਸਰੀਰ ਦੀ ਖੁਰਾਕ ਨੂੰ ਘਟਾਈਏ ਨਾ।
ਹਾਂ
ਸਕੂਲ ਵਿੱਚ ਦਾਲ ਅਤੇ ਤਾਪ ਮੇ ਘਿਓ ਮਾੜਾ।
ਹੋਵੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ।
ਹਾਏ ਹਾਏ, ਵਾਹ, ਵਾਕਈ ਸਹੀ ਹੈ।
ਬਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ,
ਸਿੱਖਾਂ ਨੂੰ ਤੰਬਾਕੂ ਮਾੜਾ ਝੂਠ ਬਤਲਾਈਏ ਨਾ।
ਹਾਂ
ਰਾਗੀਆਂ ਨੂੰ ਤੇਲ ਖਟਿਆਈ ਮਾੜੀ ਖਾਲਸਾ ਜੀ।
ਮੱਲਾਂ ਨੂੰ ਸ਼ੈਬ ਦੀ ਕਦੇ ਵੀ ਹੋਣੀ ਚਾਹੀਏ ਨਾ।
ਡਾਕੂਆਂ ਦੇ ਤਾਈਂ ਅੰਨ ਪਾਣੀ ਏ ਛਕਾਉਣਾ ਮਾੜਾ,
ਸਾਕਾ ਸਨ ਬੰਦਾਂ ਵਿੱਚ ਚੋਰ ਨੂੰ ਲਜਾਈਏ ਨਾ।
ਹਾਂ, ਲਿਜਾਈਏ ਨਾ।
ਮਾਈ ਬਾਪ ਤਾਈਂ ਗਾਲ ਕੱਢਣੀ ਏ ਬਹੁਤ ਮਾੜੀ।
ਹਾਨ ਪਰਵਾਨ ਬਿਨਾਂ ਲੜਕੀ ਵਿਆਹੀਏ ਨਾ।
ਪੁੱਤਰ ਜਵਾਨ ਤਾਈਂ ਘੂਰੀਏ ਨਾ ਵੀਰ ਬੱਲਾ,
ਮਿੱਤਰਾਂ ਦੇ ਘਰ ਨਿੱਤ ਬਿੰਦੇ ਬਿੰਦੇ ਜਾਈਏ ਨਾ।
ਜਿੱਥੇ ਹੋਵੇ ਰੱਖਣਾ ਲਿਹਾਜ਼ ਕੁਝ ਦੇਰ ਤਾਈਂ।
ਉਥੇ ਲੈਣ ਦੇਣ ਦਾ ਵਿਹਾਰ ਬਹੁਤਾ ਪਾਈਏ ਨਾ।
ਹਾਏ ਹਾਏ, ਵਾਹ ਜੀ ਵਾਹ।
ਦੱਸੀਏ ਨਾ ਦੂਸਰੇ ਨੂੰ ਭੇਤ ਘਰ ਆਪਣੇ ਦਾ,
ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ। ਰਾਹ 'ਚ ਜਨਾਨੀ ਜਾਂਦੀ ਕੱਲੀ ਨੂੰ ਬੁਲਾਈਏ ਨਾ।
ਜਿਸ ਨਾਲ ਬੈਠ ਕੇ ਤੇ ਕੇ ਭਾਂਡੇ ਖਾ ਲਈਏ।
ਖੋਬਰਾ ਕਦੇ ਉਸ ਦਾ ਤਕਾਈਏ ਨਾ।
ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਵੀਰ ਬੱਲਾ,
ਬਿਨਾਂ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ।
ਹਾਏ ਹਾਏ।
ਝੂਠੀ ਅਗਵਾਈ ਤਾਂ ਕਿਸੇ ਦੀ ਕਦੇ ਭਰੀਏ ਨਾ।
ਬਿਲਕੁਲ।
ਕਰੇ ਜੇ ਕੋਈ ਗੁਣ ਗੁਣ ਉਸ ਦਾ ਭੁਲਾਈਏ ਨਾ।
ਹਾਂ
ਨਾਲ ਪਰਦੇਸੀ ਕਦੇ ਪਾਈਏ ਨਾ ਪਰੀਤ ਗੂੜੀ,
ਪਾ ਲਈਏ ਪਰੀਤ ਫੇਰ ਪਿੱਛੋਂ ਪਛਤਾਈਏ ਨਾ।
ਫਿਰ ਸਕੀਆਂ ਭੈਣਾਂ ਦਾ ਸਾਖ ਇੱਕੇ ਜਗ੍ਹਾ ਕਰੀਏ ਨਾ।
ਹਾਂ, ਸਕੀਆਂ ਭੈਣਾਂ ਦਾ ਸਾਗ ਇੱਕੋ ਜਗ੍ਹਾ ਕਰੀਏ ਨਾ।
ਇੱਕ ਜਗ੍ਹਾ ਕਰੀਏ।
ਸਕੀਆਂ ਭੈਣਾਂ ਦਾ ਸਾਖ ਇੱਕੇ ਘਰ ਕਰੀਏ ਨਾ।
ਸਾਗ ਇੱਕੋ ਜਗ੍ਹਾ ਕਰੀਏ ਨਾ।
ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ।
ਹਾਏ ਹਾਏ।
ਵੈਦ ਨਿਰਪ ਜੋਤਸ਼ੀ ਸੰਤਾਂ ਦੇ ਡੇਰੇ ਜਾਣਾ ਹੋਵੇ,
ਕਹਿਣਾ ਰਾਜਨੀਤ ਦਾ ਖਾਲੀ ਹੱਥੀ ਜਾਈਏ ਨਾ।
ਭੈਣ ਕੋਲੇ ਭਾਈ ਸਹੁਰੇ ਰਹਿਣਾ ਏ ਜਵਾਈ ਮਾੜਾ।
ਸੁੱਤੇ ਹੋਏ ਸ਼ੇਰ ਤਾਈਂ ਕਦੇ ਵੀ ਜਗਾਈਏ ਨਾ।
ਹਾਂਜੀ ਹਾਂਜੀ, ਉਹਨਾਂ ਚਿਰ ਕਹਿੰਦੇ ਰਹੋ ਵਿਚੋਲੇ ਤਾਈਂ,
ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ। ਜਿੰਨਾ ਚਿਰ ਵਿਆਹ ਕੇ ਘਰ ਡੋਲੇ ਨੂੰ ਲਿਆਈਏ ਨਾ।
ਆਈਏ ਨਾ।
ਲਾਗੀਆਂ ਦੇ ਲਾਗ ਵੱਲੋਂ ਕਦੇ ਹੱਥ ਘੁੱਟੀਏ ਨਾ।
ਪੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ।
ਮੁਸਾਫਰੀ ਦੇ ਵਿੱਚ ਪੈਸੇ ਇੱਕੇ ਜਗ੍ਹਾ ਰੱਖੀਏ ਨਾ।
ਵੇਖ ਕੇ ਪੁਲਿਸ ਕਦੇ ਅੱਖ ਨੂੰ ਚਰਾਈਏ ਨਾ।
ਪੁਲਿਸ ਦਿਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ,
ਪੁਲਿਸ ਦੇ ਡੋਟਾਂ ਦੀ ਉਮਰ ਬੜੀ ਥੋੜੀ ਹੁੰਦੀ।
ਹਾਂ, ਪੁਲਿਸ ਦੇ ਟੌਟਾਂ ਦੀ।
ਪੁਲਿਸ ਦਿਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ।
ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ।
ਹਾਏ ਹਾਏ।
ਕਰੀਏ ਸਲੌਤ ਕਦੇ ਮੁਖੋਂ ਆਪ ਆਪਣੀ ਨਾ,
ਨੌਕਰ ਤੇ ਨਾਰ ਤਾਈਂ ਮੂੰਹ ਤੇ ਵਡਿਆਈਏ ਨਾ।
ਆ ਕੇ ਤੇ ਫਰਕ ਪੈਂਦਾ ਕਈਆਂ ਦਾ ਵਿਚੋਲੇ ਤਾਈਂ।
ਮਾੜੀ ਜਗ੍ਹਾ ਸਾਕ ਕਿਸੇ ਕੁੜੀ ਦਾ ਕਰਾਈਏ ਨਾ।
ਕਰਾਈਏ ਨਾ।
ਵੈਰ ਤੇ ਪ੍ਰੇਮ ਪਾਉਣਾ ਮੂਰਖਾਂ ਨਾ ਦੋਵੇਂ ਮਾੜੇ,
ਹਰ ਇੱਕ ਬੰਦੇ ਨਾਲ ਮੂੰਹੋਂ ਵਗੜਾਈਏ ਨਾ।
ਘੋੜੇ ਪਿੱਛੋਂ ਹਾ ਹਾਕਮਾਂ ਅਗਾੜੀ ਕਦੇ ਲੰਘੀਏ ਨਾ।
ਵੈਦ ਅਣਜਾਣ ਤੋਂ ਦਵਾਈ ਕਦੇ ਖਾਈਏ ਨਾ।
ਖਾਈਏ ਨਾ।
ਹੁੰਦੀ ਰੱਬ ਵਰਗੀ ਪੰਚਾਇਤ ਕਦੇ ਮੋੜੀਏ ਨਾ।
ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ।
ਜਿਹੜੇ ਨਾ ਪੜਾਉਣ ਮਾਪੇ ਵੈਰੀ ਹੁੰਦੇ ਬੱਚਿਆਂ ਦੇ।
ਕਹਿਣਾ ਰਾਜਨੀਤ ਦਾ ਹੈ ਮਨੋਂ ਗੱਲ ਲਾਈਏ ਨਾ।
ਓਏ
ਮੂਰਖਾਂ ਦੀ ਜੰਜ ਨਾਲੋਂ ਮਰਦਾਂ ਦੀ ਮਕਾਨ ਚੰਗੀ।
ਮੂਰਖਾਂ ਦੀ
ਮੂਰਖਾਂ ਦੀ ਜੰਜ
ਮੂਰਖਾਂ ਦੀ ਜੰਜ ਨਾਲੋਂ
ਜੰਜ ਨਾਲੋਂ
ਨਾਲੋਂ।
ਮਰਦਾਂ ਦੀ ਮਕਾਨ ਚੰਗੀ।
ਮਰਦਾਂ ਦੀ ਮਕਾਨ ਚੰਗੇ।
ਤੱਤਾ ਖਾਣਾ ਖਾਣਾ ਮਾੜਾ ਠੰਡੇ ਨਾਲ ਨਹਾਈਏ ਨਾ।
ਹਾਂ।
ਬਿੱਲੀਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ।
ਓਏ ਹੋਏ ਹੋਏ।
ਬੱਚਿਆਂ ਦੇ ਹੱਥ ਡੱਬੀ ਫੀਮ ਦੀ ਫੜਾਈਏ ਨਾ।
ਤੁਰੀ ਜਾਂਦੀ ਰੇਲ ਤਾਈਂ ਉਤਰੀਏ ਚੜੀਏ ਨਾ।
ਬਿਪਤਾ ਜੇ ਪੈ ਜੇ ਫੇਰ ਕਦੇ ਘਬਰਾਈਏ ਨਾ।
ਹਲਕੇ ਨੂੰ ਪਾਣੀ ਮਾੜਾ, ਤੇਲ ਮਾੜਾ ਖੰਘ ਤਾਈਂ।
ਹੂੰ।
ਮਿਰਗੀ ਵਾਲੇ ਬੰਦੇ ਤਾਈਂ ਕੋਠੇ ਤੇ ਚੜਾਈਏ ਨਾ। ਮਿਰਗੀ ਵਾਲੇ ਬੰਦੇ ਤਾਈਂ ਕੋਠੇ ਤੇ ਚੜਾਈਏ ਨਾ।
ਕੋਠੇ ਤੇ ਚੜਾਈਏ ਨਾ।
ਤੇਰੇ ਵਾਲੇ ਭਾਈ ਤੇ ਖਰਾਸ ਵਾਲੇ ਬੰਦੇ ਕੋਲੋਂ
ਲੈਣਾ ਜੇ ਲਵੇਰਾ ਹੋਵੇ ਦੋਹਾਂ ਤੋਂ ਲਿਆਈਏ ਨਾ।
ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾਹ ਝਾਕੀਏ ਨਾ। ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾਹ ਝਾਕੀਏ ਨਾ।
ਮੰਦਰ ਗੁਰਦੁਆਰਾ ਹੋਵੇ ਬਣਦਾ ਹਟਾਈਏ ਨਾ।
ਬਿਲਕੁਲ, ਮੰਦਰ ਗੁਰਦੁਆਰਾ ਬੰਦਾ ਹਟਾਈਏ ਨਾ।
ਨੱਕ ਵਿੱਚ ਉਂਗਲੀ ਤੇ ਟੱਕਾ ਕੰਨ ਫੇਰੀਏ ਨਾ।
ਬਿਜਲੀ ਦੀ ਤਾਰ ਤਾਈਂ ਉਂਗਲੀ ਛਹਾਈਏ ਨਾ।
ਹਾਂ।
ਤੱਤੇ ਪਾਣੀ ਨਾਲ ਪੈਰ ਪ੍ਰਾਹੁਣੇ ਦੇ ਧਵਾਉਣੇ ਚੰਗੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ।
ਬੋਲੀਏ ਜੇ ਬਹੁਤਾ ਲੋਕੀ ਕਮਲਾ ਸ਼ਦਾਈ ਕਹਿੰਦੇ।
ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਈਏ ਨਾ।
ਜੇ ਰਹੀਏ ਚੁੱਪ ਫੇਰ ਆਖਦੇ ਬਿਮਾਰ ਹੈ।
ਹਾਂ।
ਰੱਜ ਕੇ ਜੇ ਖਾਈਏ ਕਹਿੰਦੇ ਦਿਨਾਂ 'ਚ ਉੱਜੜ ਜਾਊ।
ਜੇ ਰਹੀਏ ਭੁੱਖੇ ਕਹਿੰਦੇ ਕੰਗਲਾ ਗਵਾਰ ਹੈ।
ਓਏ ਹੋਏ ਹੋਏ
ਚਿੱਟੇ ਲੀੜੇ ਪਾਈਏ ਫੇਰ ਆਖਦੇ ਲਿਆਉਂਦਾ ਕਿੱਥੋਂ।
ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ।
ਇੱਥੇ ਉੱਥੇ ਪੱਤ ਰੱਖੇ ਵਾਹਿਗੁਰੂ ਹੀ ਵੀਰ ਬੱਲਾ।
ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ।
ਓਏ
ਓਏ, ਕਿਸੇ ਪਾਸੇ ਨਾ ਜਿੱਤਿਆ ਜਾਂਦਾ ਓਏ ਹੋਏ।
ਜਾਂਦਾ ਸੰਸਾਰ ਹੈ। ਅੱਛਾ, ਵਾਕਈ ਉਹਨਾਂ ਨੇ ਬਹੁਤ ਸਹੀ ਗੱਲਾਂ ਕੀਤੀਆਂ ਨੇ ਤੇ ਵਾਕਈ ਗੁਣ ਦੀਆਂ ਗੱਲਾਂ ਉਹਨਾਂ ਪੱਲੇ ਬੰਨ੍ਹਣ ਵਾਲੀਆਂ।
ਤੇ ਸਾਰੀਆਂ ਹੀ ਗੁਣ ਦੀਆਂ ਗੱਲਾਂ, ਪੱਲੇ ਬੰਨਣ ਵਾਲੀਆਂ ਗੱਲਾਂ, ਜਿਹੜੀਆਂ ਕਿ ਸਾਰੀ ਜ਼ਿੰਦਗੀ ਬੰਦੇ ਦੇ ਨਾਲ ਨਾਲ ਹੁੰਦੀਆਂ ਨੇ।
ਬਿਲਕੁਲ
ਅੱਛਾ, ਮੈਂ ਕਹਿੰਦਾ ਵਾਂ ਕਿ ਇਹ ਕਵੀਸ਼ਰੀ ਜਿਹੜੀ ਹੈ ਨਾ ਬਾਬਾ ਰਜਬ ਅਲੀ ਦੀ, ਇਹ ਹਰ ਬੰਦਾ ਅਗਰ ਆਪਣੇ ਪੱਲੇ ਬੰਨ੍ਹ ਲਵੇ ਨਾ, ਤੇ ਮੈਂ ਕਹਿੰਦਾ ਉਹ ਮਾਰ ਖਾਏਗਾ ਹੀ ਨਹੀਂ।
ਬਿਲਕੁਲ, ਕਦੀ ਵੀ ਖਤਾ ਨਹੀਂ ਖਾ ਸਕਦਾ, ਕਿਸੇ ਵੀ ਮੋੜ ਤੇ ਨਹੀਂ ਖਤਾ ਕਰ ਸਕਦਾ।
ਠੀਕ ਹੈ, ਕਿੱਥੇ ਵੀ ਮੋੜ ਤੇ ਖਤਾ ਨਹੀਂ ਖਾ ਸਕਦਾ।
ਬਿਲਕੁਲ।
ਠੀਕ ਹੈ, ਬਹੁਤ ਵਧੀਆ ਯਾਰ ਗੱਲਾਂ ਇਹਨਾਂ ਦੀਆਂ। ਅੱਛਾ, ਅਸੀਂ ਫਸਟ ਟਾਈਮ ਕੱਲ੍ਹ ਸੁਣਿਆ ਸੀਗਾ, ਠੀਕ ਹੈ, ਉਹ ਵੀ ਸਾਨੂੰ ਆਪਣਾ ਰਾਜਾ ਸਿੱਧੂ ਦੀ ਕਾਲ ਆਈ ਸੀਗੀ ਚੜ੍ਹਦੇ Punjab ਤੋਂ।
ਅੱਛਾ, ਉਹਨਾਂ ਦੀ
ਉਹਨਾਂ ਨੇ ਕਿਹਾ ਸੀਗਾ, ਉਹਨੇ ਕਿਹਾ, ਵੀਰ ਜੀ, ਤੁਸੀਂ ਬਾਬਾ ਰਜਬ ਅਲੀ ਕਿਉਂ ਨਹੀਂ ਸੁਣਦੇ ਪਏ ਹੋ?
ਹਾਂ, ਉਹ ਵੀ ਬਹੁਤ ਵਧੀਆ, ਉਹਨਾਂ ਦੀਆਂ ਕਵਿਸ਼ਰੀਆਂ ਬਹੁਤ ਵਧੀਆ ਹੁੰਦੀਆਂ ਨੇ।
ਠੀਕ ਹੈ, ਤੇ ਕਵਿਸ਼ਰੀਆਂ ਉਹ ਤੇ ਸਗੋਂ ਤੁਹਾਡੇ ਵਾਲੇ ਪਾਸੇ ਦੇ ਹੀ ਨੇ।
ਹਾਂਜੀ।
ਅਸੀਂ ਸਾਹੀਵਾਲ ਸੀਗੇ, ਸਾਹੀਵਾਲ ਤੋਂ ਉਕਾੜਾ ਅੱਧੇ ਘੰਟੇ ਦੀ, ਮਤਲਬ ਕਿ 30-35 ਕਿਲੋਮੀਟਰ ਦੀ ਡਿਸਟੈਂਸ ਹੈਗੀ ਹੈ ਸਾਹੀਵਾਲ ਤੋਂ ਉਕਾੜੇ ਦੀ। ਪਰ ਮੈਂ ਯਾਰ ਆਪਣਾ ਬਸ ਦਰਅਸਲ ਨਾ ਗੱਲ ਸੁਣਿਆ ਨਹੀਂ।
ਅੱਜ ਤੀਕਰ ਸੁਣਿਆ ਹੀ ਨਹੀਂ।
ਬੇਸਿਕਲੀ ਇਹ ਵੀ ਨਾ ਕਿ ਸਾਨੂੰ ਇਹ ਉਹ ਚੀਜ਼ਾਂ ਨੇ ਕਿ ਜਿਹੜੀਆਂ ਸਾਨੂੰ ਸਾਡੇ ਸਕੂਲ ਦੌਰ, ਯੂਨੀਵਰਸਿਟੀ, ਕਾਲਜਾਂ ਦੌਰ ਦੇ ਵਿੱਚ ਵੀ ਨਹੀਂ ਦੱਸੀਆਂ ਗਈਆਂ।
ਬਿਲਕੁਲ ਵੀ ਕਿਸੇ ਵੀ ਫੇਮਸ ਪਰਸਨੈਲਿਟੀ ਬਾਰੇ ਸਾਨੂੰ ਪਤਾ ਹੀ ਨਹੀਂ।
ਨਹੀਂ ਦੱਸਿਆ ਗਿਆ।
ਹਾਂ, ਹੁਣ ਅਸੀਂ ਇਹ ਕਿ reaction ਦੇਣਾ ਸ਼ੁਰੂ ਕੀਤਾ ਤੇ ਸਾਨੂੰ ਥੋੜਾ ਬਹੁਤਾ ਹਾਓ ਨਾ ਹੋਇਆ, ਨਹੀਂ ਤੇ ਸਾਨੂੰ ਬਿਲਕੁਲ ਨਹੀਂ ਸੀ ਪਤਾ ਵੀ ਬੰਦਾ ਝੂਠ ਬੋਲੇ।
ਹਾਂ, ਬਿਲਕੁਲ ਨਹੀਂ ਸੀ ਪਤਾ। ਔਰ ਵਾਕਈ
ਅਸੀਂ History ਪੜ੍ਹਨੀ ਸ਼ੁਰੂ ਕੀਤੀ, History ਦੀਆਂ ਵੀਡੀਓਜ਼ ਦੇਖਣੀਆਂ ਸ਼ੁਰੂ ਕੀਤੀਆਂ, ਇਸ ਤੋਂ ਰਿਲੇਟਡ ਵੀਡੀਓ ਸ਼ੁਰੂ ਕੀਤੀਆਂ, ਤਦ ਸਾਨੂੰ ਪਤਾ ਚੱਲਿਆ। ਨਹੀਂ ਤੇ ਪਹਿਲੇ ਸਾਨੂੰ ਐਵੇਂ ਬੰਦਾ ਕਹੇ ਕਿ ਜੀ ਅਸੀਂ ਸਭ ਪਹਿਲੇ History ਦਾ ਬੜਾ ਇਹ ਉਹ ਸੀ, ਕੁਛ ਵੀ ਨਹੀਂ ਸੀ ਪਤਾ ਹੈ।
ਹਾਂ ਬਿਲਕੁਲ ਨਹੀਂ ਸੀ ਪਤਾ।
ਆਮ ਰੂਟੀਨ 'ਚ ਹੀ ਪਤਾ। ਹੁਣ ਸਾਡੇ ਬੱਚਿਆਂ ਨੂੰ ਪੁੱਛ ਲਓ, ਸਾਡੇ ਬੱਚਿਆਂ ਨੂੰ ਫਿਰ ਵੀ ਹੁਣ ਕਈ punjabi ਸਿੰਗਰਾਂ ਦੇ ਨਾਂ ਯਾਦ ਨੇ।
ਹੂੰ।
ਮੈਨੂੰ ਹਜੇ ਤੀਕਰ ਯਾਦ ਹੈ ਕਿ ਮੈਨੂੰ ਸਿਰਫ ਬੜੇ ਵੀ ਹੈ ਤੇ ਇਹ ਜਿਹੜੇ ਨਹੀਂ ਆ ਮਾਨ ਸਾਹਿਬ, ਇਹਨਾਂ ਦਾ ਗਾਣਾ, ਗੁਰਦਾਸ ਮਾਨ, ਇਹਨਾਂ ਦਾ ਕੋਈ ਗਾਣਾ ਸੁਣਿਆ ਹੋਣਾ ਜਾਂ ਇੱਕ ਦੋ ਹੋਰ punjabi ਸਿੰਗਰ।
ਹਾਂ, ਗੁਰਦਾਸ ਮਾਨ।
ਉਸ ਤੋਂ ਇਲਾਵਾ ਕਦੀ ਮੈਨੂੰ ਹੋਰ ਸਤਿੰਦਰ ਸਰਤਾਜ ਹੋ ਗਏ, ਗਿੱਪੀ ਗਰੇਵਾਲ ਹੋ ਗਏ, ਫਿਰ ਕੰਵਰ ਗਰੇਵਾਲ ਹੋ ਗਏ, ਉਸ ਤੋਂ ਬਾਅਦ ਇਹ ਜਿੰਨੇ ਵੀ
ਇਹ ਤੈਨੂੰ ਮਤਲਬ ਵਿਆਹ ਜਦੋਂ ਤੂੰ ਮਤਲਬ ਕਿ ਇੱਥੇ YouTube 'ਚ, ਹਾਂ, ਉਦੋਂ ਬਿਲਕੁਲ।
reaction ਦੇਣਾ ਸ਼ੁਰੂ ਕੀਤਾ ਮੈਂ ਉਦੋਂ ਉਹਨਾਂ ਦੇ ਨਾਂ ਸੁਣੇ ਨੇ, ਨਹੀਂ ਤੇ ਮੈਨੂੰ ਬਿਲਕੁਲ ਨਹੀਂ ਸੀ ਪਤਾ ਹੈ ਇਹਨਾਂ ਦੇ।
ਬਟ ਨਹੀਂ, ਹੁਣ ਜਿਹੜੀ ਨਾ ਹੁਣ ਜਿਹੋ ਜਿਹਾ ਦੌਰ ਜਾ ਰਿਹਾ ਨਾ, ਹੁਣ ਤੇ ਖੈਰ ਲਹਿੰਦੇ ਵਾਲੇ ਪਾਸੇ ਵੀ ਨਾ punjabi ਇੰਡਸਟਰੀ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਬਹੁਤ ਜ਼ਿਆਦਾ ਟੱਚ ਹੋ ਗਏ, ਨਹੀਂ ਤੇ ਪਹਿਲੇ ਕੋਈ ਨਹੀਂ ਸੀ ਹੈ ਐਵੇਂ ਬੰਦਾ।
ਹਾਂ, ਹੁਣ ਹਰ ਚੀਜ਼ ਦਾ ਇੱਚੀ ਬਿੱਚੀ ਦਾ ਪਤਾ। ਬਟ ਮੈਂ ਅੱਗੇ ਕਹਿੰਦਾ ਕਿ ਯਾਰ ਏਡੇ ਵੱਡੇ ਕਵੀਸ਼ਰ ਆਪਣਾ ਜਿਹੜੇ ਸੀ ਨਾ, ਠੀਕ ਹੈ ਜੀ, ਇਹਨਾਂ ਦਾ ਨਹੀਂ
ਹਾਂਜੀ। ਉਹ ਸਾਡੇ ਕੋਲ ਇੱਥੇ ਸਨ ਤੇ ਸਾਨੂੰ ਵੇਲਾ ਉਹਨਾਂ ਨੂੰ ਪਤਾ ਹੀ ਕੋਈ ਨਹੀਂ ਹੈ।
ਸਾਨੂੰ ਨਹੀਂ ਪਤਾ ਚੱਲਿਆ।
ਅੱਛਾ, ਮੈਂ ਇੱਕ ਜਗ੍ਹਾ ਵੀਡੀਓ ਵੇਖੀ ਹੈ ਕਿ ਨਾਸਰ ਵੀਰੇ ਨੇ ਨਾ ਇਹਨਾਂ ਦੀ ਗ੍ਰੈਂਡ ਡਾਟਰ ਨੇ, ਵੱਡੀ ਬੇਟੀ ਨੇ ਉਹਨਾਂ ਦਾ ਇੰਟਰਵਿਊ ਲਿਆ ਹੋਇਆ ਇੱਥੇ।
ਠੀਕ ਹੈ। ਇਹ ਆਪਣਾ ਨਾਸਰ ਢਿੱਲੋਂ ਨੇ।
ਹਾਂਜੀ।
ਹਾਂ ਬਿਲਕੁਲ, ਉਹ ਇਹ ਚੀਜ਼ਾਂ ਨਾਲ ਬਹੁਤ ਜ਼ਿਆਦਾ ਟੱਚ ਨੇ।
ਉਹਨਾਂ ਨੇ ਇੰਟਰਵਿਊ ਲਿਆ ਹੋਇਆ। ਉਹ ਉਹਨਾਂ ਨਾਲ ਟੱਚ ਤੇ ਇਸ ਕਰਕੇ ਉਹਨਾਂ ਨੇ ਉਹਨਾਂ ਦਾ ਇੰਟਰਵਿਊ ਲਿਆ ਹੋਇਆ। ਮੈਂ ਵੀਡੀਓ ਥੋੜੀ ਜਿਹੀ ਵੇਖੀ ਜਦੋਂ ਪਿਛਲੀ ਦਫਾ ਅਸੀਂ ਕਵਿਸ਼ਰੀ ਵੇਖੀ ਹੈ ਨਾ, ਤੇ ਫਿਰ ਉਸ ਤੋਂ ਬਾਅਦ ਮੈਂ ਵੀਡੀਓ ਸਰਚ ਕੀਤੀ ਸੀ, ਤੇ ਕਿਉਂਕਿ ਫਿਰ ਮੈਨੂੰ ਜੁਸਤਜੂ ਜੀ ਹੁੰਦੀ ਹੈ ਕਿ ਆਪ ਇਹਨਾਂ ਨੂੰ ਮੈਂ ਵੇਖਿਆ ਇੱਧਰ ਦੇ ਨੇ, ਸਾਡੇ ਇੱਧਰ ਦੇ ਨੇ, ਤੇ ਸਾਨੂੰ ਉਹਨਾਂ ਦਾ ਪਤਾ ਹੀ ਕੋਈ ਨਹੀਂ ਹੈ।
ਹੂੰ। ਹਾਂ ਹਾਂ।
ਤੇ ਫਿਰ ਇਸ ਕਰਕੇ ਫਿਰ ਮੈਂ ਇਹਨਾਂ ਦੀ ਉਹ ਵੇਖਿਆ ਸੀ, ਮੈਂ ਕਿਹਾ ਇਹਨਾਂ ਦਾ ਪੂਰਾ ਡਿਟੇਲ ਨਾਲ ਮੈਂ ਸਾਰਾ ਇੰਟਰਵਿਊ ਦੇਖਾਂਗੇ ਕਿ ਕੀ ਉਹ ਗੱਲਬਾਤ ਕਰਦੇ ਨੇ, ਕੀ ਨਹੀਂ ਕਰਦੇ। ਲੇਕਿਨ ਇਹ ਕਿ ਨੋ ਡਾਊਟ ਬਹੁਤ ਗੁਣ ਦੀਆਂ ਗੱਲਾਂ, ਪੱਲੇ ਬੰਨ੍ਹਣ ਵਾਲੀਆਂ ਗੱਲਾਂ ਕਿ ਕਿਸ ਕਿਸ ਬੰਦੇ ਤੇ ਸਾਨੂੰ ਯਕੀਨ ਕਰਨਾ ਚਾਹੀਦਾ, ਕਿਸ ਤੇ ਨਹੀਂ ਯਕੀਨ ਕਰਨਾ ਚਾਹੀਦਾ, ਕੌਣ ਸਾਡੇ ਨਾਲ ਚੰਗਾ ਤੁਰਦਾ, ਕੌਣ ਸਾਡੇ ਨਾਲ ਮਾੜਾ ਤੁਰਦਾ, ਕਿਹਨੂੰ ਵੇਖ ਕੇ ਕਿਵੇਂ ਦਾ ਰੰਗ ਫੜਨਾ ਚਾਹੀਦਾ।
ਪਰ ਹਾਂ ਹਾਂ
ਵਾਕਈ ਉਹਨਾਂ ਨੇ ਸਹੀ ਕਿਹਾ ਕਿ ਜਿਹੜਾ ਤੁਹਾਡੇ ਨਾਲ ਕਰੇ ਉਹਦੇ ਨਾਲ ਨਿਭਾਓ, ਤੇ ਜਿਹੜਾ ਨਾ ਕਰੇ ਤੇ ਉਹਦੇ ਮਗਰ ਕਦੀ ਨਾ ਜਾਓ।
ਹਾਂ, ਪਰਦੇਸੀ ਦੇ ਨਾਲ ਕਹਿੰਦੇ ਨੇ ਮੂੰਹ ਪੋਰ ਪਿਆ, ਮਤਲਬ ਪਿਆਰ ਪਾਓ ਨਾ।
ਪਰਦੇਸੀ ਦੇ ਨਾਲ ਅੱਵਲ ਤੇ ਪਾਓ ਨਾ, ਤੇ ਜੇ ਪਾਇਓ ਤੇ ਫਿਰ ਪਛਤਾਓ ਨਾ।
ਹਾਂ, ਫਿਰ ਪਛਤਾਓ ਨਾ, ਫਿਰ ਤੋੜ ਨਿਭਾਓ।
ਫਿਰ ਉਹਨੂੰ ਨਿਭਾਓ, ਫਿਰ ਉਹਨਾਂ ਨੂੰ ਨਿਭਾਓ।
ਆਏ ਹਾਏ।
ਫਿਰ ਉਹਨਾਂ ਨੇ ਕਿਹਾ ਵੈਦ ਹਕੀਮ ਕੋਲੋਂ, ਨੀਮ ਹਕੀਮ ਕੋਲੋਂ, ਕਿਸੇ ਕੋਲੋਂ ਦਵਾਈ ਨਾ ਲਵੋ।
ਉਹ ਤੇ ਨੀਮ ਹਕੀਮ ਦੇ ਬਾਰੇ ਜੇ ਨਹੀਂ ਕਹਿੰਦੇ, ਨੀਮ ਹਕੀਮ ਖਤਰਾ ਜਾਨ।
ਨੀਮ ਹਕੀਮ ਖਤਰਾ ਹੈ ਜਾਨ।
ਠੀਕ ਹੈ।
ਬਿਲਕੁਲ ਇਹੀ ਸਹੀ ਗੱਲ ਹੋਈ, ਸਹੀ ਉਹਨਾਂ ਨੇ ਵੀ ਜਿੰਨੀਆਂ ਵੀ ਗੱਲਾਂ, ਜਿਵੇਂ ਕਹਿੰਦੇ ਨੇ ਨਾ ਹਕੀਮ ਲੁਕਮਾਨ ਦੀਆਂ ਗੱਲਾਂ ਇੰਜ ਨੇ, ਤੇ ਉਹ ਮੈਨੂੰ ਨਾ ਕਈ ਕਈ ਵਿੱਚੋਂ ਟੱਚ ਇਹਨਾਂ ਦਾ ਵੀ ਇੰਜ ਦਾ ਲੱਗਦਾ ਪਿਆ।
ਹਾਂ ਹਾਂ, ਬਿਲਕੁਲ ਬਿਲਕੁਲ। ਨਹੀਂ, ਮੈਂ ਤੇ ਅੱਗੇ ਵੇਖਦਾ ਮੈਂ ਕਿ ਜਿਹੋ ਜਿਹੀਆਂ ਇਹਨਾਂ ਦੀਆਂ ਸਿਆਣੀਆਂ ਗੱਲਾਂ ਨੇ, ਠੀਕ ਹੈ।
ਕਵਿਸ਼ਰੀ ਦੇ ਵਿੱਚ ਬਹੁਤ।
ਕਵਿਸ਼ਰੀ ਬਹੁਤ ਤਗੜੀ ਕਵਿਸ਼ਰੀ ਯਾਰ ਇਹਨਾਂ ਦੀ, ਕਮਾਲ ਹੈ।
ਬਿਲਕੁਲ।
ਠੀਕ ਹੈ।
ਕਿਉਂ ਇਹ ਉਹ ਗੱਲਾਂ ਨੇ ਕਿ ਜਿਹੜੀਆਂ ਸਦਾ ਤੁਹਾਡੇ ਨਾਲ ਵੀ ਰਹਿਣਗੀਆਂ। ਉਹ ਤੁਹਾਨੂੰ ਜਿੱਥੇ ਤੁਸੀਂ ਖਤਾ ਖਾਓਗੇ ਨਾ ਤੇ ਤੁਹਾਨੂੰ ਯਾਦ ਆਏਗਾ, ਨਹੀਂ ਯਾਰ, ਬਾਬਾ ਰਜਬ ਅਲੀ ਦੀ ਇਹ ਕਵਿਸ਼ਰੀ ਸੀ ਨਾ।
ਮਾਰਫਤ ਦੀਆਂ ਨੇ। ਅਗਰ ਐਸੇ ਚੀਜ਼ ਦੇ ਨਕਸ਼ੇ ਕਦਮ ਤੇ ਤੁਰੀਏ ਤੇ ਐਵੇਂ ਨਹੀਂ ਕਿ ਐਵੇਂ ਨਹੀਂ ਹੋ ਸਕਦਾ।
ਤੇ ਬਿਲਕੁਲ।
ਅਗਰ ਇਹਨਾਂ ਦੀਆਂ ਕਈ ਗੱਲਾਂ ਦੇ ਨਕਸ਼ੇ ਕਦਮ ਤੇ ਤੁਰੀਏ ਤੇ ਫੇਰ ਹੀ ਸਾਨੂੰ ਪਤਾ ਚੱਲੇਗਾ ਕਿ ਭਈ ਆਹ ਸਹੀ ਹੈ ਤੇ ਆਹ ਤਸਵੀਰ ਦਾ ਇੱਕ ਰੁਖ ਹੈ ਤੇ ਇਹ ਤਸਵੀਰ ਦਾ ਦੂਸਰਾ ਰੁਖ ਹੈ।
ਹਾਂ, ਬਿਲਕੁਲ।
ਅਦਰਵਾਈਜ਼ ਨਹੀਂ, ਅਦਰਵਾਈਜ਼ ਤੇ ਬੰਦਾ ਉਹ ਸਮਝ ਲਓ ਕਿ ਉਸ ਚੀਜ਼ ਦੇ ਨਾਲ।
ਬਟ ਇਹ ਵੇ ਕਿ ਬਹੁਤ ਕਵਿਸ਼ਰੀ, ਤਗੜੀਆਂ ਕਵਿਸ਼ਰੀਆਂ, ਔਰ ਇਹ ਉਹ ਕਵਿਸ਼ਰੀਆਂ ਨੇ ਕਿ ਜਿਹੜੀਆਂ ਮੈਂ ਕਹਿੰਦਾ ਵਾਂ ਕਿ ਹਰ ਬੰਦੇ ਨੂੰ ਸੁਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਠੀਕ ਹੈ, ਹੋਰ ਇਹਨਾਂ ਉੱਤੇ ਮਨੋਅਨ ਅਮਲ ਵੀ ਕਰਨਾ ਚਾਹੀਦਾ ਹੈ।
ਬਿਲਕੁਲ ਬਿਲਕੁਲ।
ਠੀਕ ਹੈ, ਔਰ ਬੰਦਾ ਉਹ ਯਕੀਨ ਮੰਨੋ ਮਾਰ ਨਹੀਂ ਖਾਂਦਾ, ਡੋਲੇਗਾ ਨਹੀਂ ਜੇ ਬੰਦਾ ਬਾਬਾ ਰਜਬ ਅਲੀ ਦੀ ਕਵਿਸ਼ਰੀਆਂ ਨੂੰ ਆਪਣੇ ਪੱਲੇ ਬੰਨ੍ਹ ਲਵੇ ਨਾ।
ਡੋਲਦਾ ਨਹੀਂ ਕਿਤੇ ਵੀ ਕਦੇ।
ਠੀਕ ਹੈ, ਬਟ ਮੈਂ ਤੇ ਭਾਈ ਜਾਨ ਇਹ ਕਵਿਸ਼ਰੀ ਖਾਸ ਤੌਰ ਤੇ ਇਹ ਤਾਂ ਮੈਂ ਆਪਣੇ ਪੱਲੇ ਬੰਨਾਂਗਾ ਹੀ।
ਬਿਲਕੁਲ। ਉਹਨਾਂ ਨੇ ਇਹ ਵੀ ਬੜੀ ਮੈਨੂੰ ਬੜੀ ਉਹਨਾਂ ਦੀ ਸੋਹਣੀ ਗੱਲ ਲੱਗੀ ਸੀ ਕਿ ਉਹਨਾਂ ਨੇ ਕਿਹਾ ਕਿ ਇੱਕ ਦੂਸਰੇ ਨਾਲ ਪੱਗ ਵਟਾਈਏ ਤੇ ਸੋਚ ਸਮਝ ਕੇ ਵਟਾਈਏ ਤੇ ਫਿਰ ਇੱਕ ਦੂਸਰੇ ਨੂੰ ਧੋਖਾ ਨਾ ਦਈਏ।
ਠੀਕ ਹੈ। ਹੁਣ ਇਹ ਵਾਕਈ ਵੇਖੋ ਵੱਡਿਆਂ ਕੋਲੋਂ। ਹਾਂ, ਬਿਲਕੁਲ। ਪਹਿਲੇ ਵਕਤਾਂ ਦੇ ਵਿੱਚ ਕਹਿੰਦੇ ਪੱਗ ਵੱਟ ਭਰਾ। ਠੀਕ ਹੈ, ਕਿ ਅਸੀਂ ਪੱਗ ਵਟਾ ਲਈਏ, ਅਸੀਂ ਭਾਵੇਂ ਇੱਕ ਮਾਂ ਚੋਂ ਨਹੀਂ ਜੰਮੇ, ਪਰ ਅਸੀਂ ਭਾਈਜਾਨ ਨਿਭਾਵਾਂਗੇ ਇੱਕ ਭਰਾ ਵਰਗੇ ਜਿਹੜੇ ਮਾਂ ਚੋਂ ਜੰਮੇ ਨੇ।
ਬਿਲਕੁਲ, ਪੱਗ ਵਟ ਪਰ। ਉਹਨਾਂ ਨੇ ਕਿਹਾ ਗੁਰਦੁਆਰਾ, ਮੰਦਰ, ਮਸਜਿਦ ਬਣਦੀ ਹੋਈ ਕਦੀ ਢਾਈਏ ਨਾ।
ਢਾਈਏ ਨਾ।
ਮਤਲਬ ਬੜੀਆਂ ਗੋਂਦੀਆਂ ਗੱਲਾਂ ਸਨ ਵਿੱਚ ਨਾ।
ਆਏ ਹਾਏ, ਬਿਲਕੁਲ। ਬਾਕੀ ਕਿਹੋ ਜਿਹੀ ਲੱਗੀ ਤੁਹਾਨੂੰ ਕਵਿਸ਼ਰੀ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰਿਆ ਕਰੋ, ਕਿਉਂਕਿ ਕਹਿੰਦੇ ਨੇ ਚੰਗੀ ਚੀਜ਼ ਜਿੰਨੀ ਆਪਣਾ ਜ਼ਿਆਦਾ ਸ਼ੇਅਰ ਕਰੋ ਨਾ, ਠੀਕ ਹੈ, ਤੇ ਹਰ ਬੰਦੇ ਤੱਕ ਪਹੁੰਚਣੀ ਚਾਹੀਦੀ। ਹੋਰ ਬਾਬਾ ਰਜਬ ਅਲੀ ਦੀ ਕਵਿਸ਼ਰੀ ਇਹ ਤੇ ਮੈਂ ਕਹਿੰਦਾ ਵਾਂ ਕਿ ਇੰਜ ਸੋਨੇ ਤੇ ਸੁਹਾਗਾ।
ਸੋਨੇ ਤੇ ਸੁਹਾਗਾ।
ਇਹਨਾਂ ਦੇ ਬੋਲ ਜਿਹੜੇ ਨੇ ਨਾ, ਉਹ ਇੰਜ ਨੇ ਕਿ ਜਿਵੇਂ ਵਾਕਈ ਉਹ ਕੀ ਕਹਿੰਦੇ ਨੇ, ਮੋਤੀ ਮੋਤੀ ਪਰੋਏ ਹੋਏ ਨੇ, ਸੁੱਚੇ ਮੋਤੀ।
ਬਿਲਕੁਲ। ਮੋਤੀ ਪਰੋਏ ਹੋਏ ਨੇ, ਸੁੱਚੇ ਮੋਤੀ ਪਰੋਏ।
ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖੋ,
ਦੁਆਵਾਂ 'ਚ ਯਾਦ ਰੱਖਿਓ।
ਰੱਬ ਰਾਖਾ।
ਰੱਬ ਰਾਖਾ।